ਕਰ ਦਿੱਤਾ ਗਿਆ। ਤਾਂ ਅੱਜ ਤੋਂ ਨਵੀਆਂ ਜਿਹੜੀਆਂ ਲਿਸਟਾਂ ਨੇ ਉਹ ਵੀ ਇੱਥੇ ਲਗਾ ਦਿੱਤੀਆਂ ਗਈਆਂ ਨੇ, ਜਾਣੀ ਕਿ ਜੋ ਲੋਕ ਹੁਣ ਇੱਥੋਂ ਲੰਘ ਰਹੇ ਨੇ ਉਹ ਜ਼ਿਆਦਾ ਜਿਹੜੀ ਪਰਚੀ ਕਟਾ ਰਿਹਾ, ਜਾਣੀ ਕਿ ਅੱਜ ਤੋਂ ਜੋ ਰੇਟ ਵਧਾਏ ਗਏ ਨੇ ਉਸ ਦੇ ਅਨੁਸਾਰ ਹੁਣ ਜਿਹੜੀ ਪਰਚੀ ਆ ਉਹ ਕੱਟੀ ਜਾ ਰਹੀ ਆ, ਟੋਲ ਜਿਹੜਾ ਉਹ ਵਸੂਲਿਆ ਜਾ ਰਿਹਾ ਵਾ। ਤਾਂ ਪੰਜ ਪਰਸੈਂਟ ਦਾ ਵਾਧਾ ਜਿਹੜਾ ਕੀਤਾ ਗਿਆ ਵਾ। ਤਾਂ ਤੁਹਾਨੂੰ ਨਵੀਂ ਰੇਟ ਲਿਸਟ ਦੇ ਬਾਰੇ ਜਾਣਕਾਰੀ ਵੀ ਦੇਵਾਂਗੇ ਕਿ ਹੁਣ ਕਿੰਨੇ ਪੈਸੇ ਆ ਜਿਹੜੇ ਉਹ ਇੱਕ ਸਾਈਡ ਦੇ ਦੇਣੇ ਪੈਣਗੇ ਤੇ ਜੇਕਰ ਤੁਸੀਂ ਅਪ ਡਾਊਨ ਕਰਨਾ ਤਾਂ ਉਸ ਤੇ ਕਿੰਨੇ ਪੈਸੇ ਲੱਗਣਗੇ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਕਿ ਕਾਰ, ਜੀਪ, ਵੈਨ, ਐਲਐਮਬੀ ਦੇ ਜਿਹੜੇ ਪੈਸੇ ਆ ਉਹ ਸਿੰਗਲ ਫੀਸ ਜਿਹੜੀ ਹੋਏਗੀ ਉਹ ਦੋ ਸੌ ਤੀਹ ਰੁਪਏ ਹੋਏਗੀ ਤੇ ਜੇਕਰ ਡਬਲ ਦੀ ਗੱਲ ਕਰੀਏ, ਅਪ ਡਾਊਨ ਦੀ ਗੱਲ ਕਰੀਏ ਤਾਂ ਉਸ ਦੇ ਜਿਹੜੇ ਪੈਸੇ ਆ ਉਹ ਤਿੰਨ ਸੌ ਪੰਤਾਲੀ ਰੁਪਏ ਹੋਣਗੇ। ਉੱਥੇ ਹੀ ਦੱਸ ਦਈਏ ਕਿ ਜੇਕਰ ਤੁਸੀਂ ਮੰਥਲੀ ਪਾਸ ਬਣਵਾਉਣਾ ਵਾ ਤਾਂ ਉਸ ਦੇ ਜਿਹੜੇ ਪੈਸੇ ਆ ਉਹ ਪਹਿਲਾਂ ਹੁਣ ਤੁਹਾਨੂੰ ਸੱਤ ਹਜ਼ਾਰ ਛੇ ਸੌ ਵੀਹ ਰੁਪਏ ਜਿਹੜੇ ਉਹ ਦੇਣੇ ਪੈਣਗੇ। ਦੱਸ ਦਈਏ ਕਿ ਇਹ single journey in a month ਜਿਹੜਾ ਇਸ ਦੇ ਵਿੱਚ ਲਿਖਿਆ ਗਿਆ, ਜਾਣਕਾਰੀ ਦਿੱਤੀ ਗਈ ਆ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉੱਥੇ ਜੇਕਰ ਤੁਸੀਂ ਐਲਸੀਵੀ, ਐਲਜੀਵੀ, ਮਿੰਨੀ ਬੱਸ ਦਾ ਜਿਹੜੇ ਤੁਹਾਡੇ ਕੋਲ ਹੈਗੀ ਆ ਉਹ ਤੁਸੀਂ ਯੂਜ਼ ਕਰਦੇ ਹੋ ਤਾਂ ਤੁਹਾਨੂੰ ਇੱਕ ਸਾਈਡ ਦੇ ਤਿੰਨ ਸੌ ਸੱਤਰ ਰੁਪਏ ਦੇਣੇ ਪੈਣਗੇ ਤੇ ਦੋ ਸਾਈਡ ਦੇ ਤੁਹਾਨੂੰ ਪੰਜ ਸੌ ਪਚਵੰਜਾ ਰੁਪਏ ਹੁਣ ਦੇਣੇ ਪੈਣਗੇ। ਇਸ ਤੋਂ ਇਲਾਵਾ ਜੇਕਰ ਬੱਸ ਟਰੱਕ ਦੀ ਗੱਲ ਕਰੀਏ ਤਾਂ ਸੱਤ ਸੌ ਪਝੱਤਰ ਰੁਪਏ ਇੱਕ ਸਾਈਡ ਦੇ ਆ, ਗਿਆਰਾਂ ਸੌ ਸੱਠ ਰੁਪਏ ਅਪ ਡਾਊਨ ਦੇ ਆ। ਉੱਥੇ ਹੀ ਜੇਕਰ ਪਾਸ ਦੀ ਗੱਲ ਕਰੀਏ ਤਾਂ ਬੱਸ ਅਤੇ ਟਰੱਕ ਦਾ ਪਾਸ ਹੈ ਜਿਹੜਾ ਪੱਚੀ ਹਜ਼ਾਰ ਸੱਤ ਸੌ ਨੱਬੇ ਦਾ ਵਾ। ਉੱਥੇ ਹੀ ਹੁਣ ਜੇਕਰ ਥ੍ਰੀ ਐਕਸਲ ਕਮਰਸ਼ੀਅਲ ਵਾਹਨ ਦੀ ਗੱਲ ਕਰੀਏ ਤਾਂ ਅੱਠ ਸੌ ਪੰਤਾਲੀ ਰੁਪਏ ਆ ਜਿਹੜੇ ਉਹ ਇੱਕ ਸਾਈਡ ਦੇ ਆ, ਬਾਰਾਂ ਸੌ ਪੈਂਹਠ ਰੁਪਏ ਦੋ ਸਾਈਡ ਦੇ, ਜਾਣੀ ਕਿ ਅਪ ਡਾਊਨ ਦੇ ਅਠਾਈ ਹਜ਼ਾਰ ਇੱਕ ਸੌ ਪੈਂਤੀ ਰੁਪਏ ਦਾ ਜਿਹੜਾ ਪਾਸ ਹੈ। ਇਸ ਤੋਂ ਇਲਾਵਾ ਜੇਕਰ H C M E M E ਦੀ ਗੱਲ ਕਰੀਏ ਤਾਂ ਬਾਰਾਂ ਸੌ ਪੰਦਰਾਂ ਰੁਪਏ ਇੱਕ ਸਾਈਡ ਦੇ ਆ, ਅਠਾਰਾਂ ਸੌ ਵੀਹ ਰੁਪਏ ਅਪ ਡਾਊਨ ਦੇ ਆ। ਉੱਥੇ ਹੀ ਜੇਕਰ ਜਿਹੜੇ ਹੋਰ ਵਹੀਕਲਸ ਨੇ ਜਿਹੜੇ ਜਾਣੀ ਕਿ ਹੈਵੀ ਗੱਡੀਆਂ ਆ ਜਾਂਦੀਆਂ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਪਹਿਲਾਂ ਤੁਹਾਨੂੰ ਇੱਕ ਸਾਈਡ ਦੇ ਲਈ ਚੌਦਾਂ ਸੌ ਪਝੱਤਰ ਰੁਪਏ ਦੇਣੇ ਪੈਣਗੇ, ਜੇਕਰ ਅਪ ਡਾਊਨ ਕਰਨਾ ਤਾਂ ਬਾਈ ਸੌ ਪੰਦਰਾਂ ਰੁਪਏ ਆ ਜਿਹੜੇ ਉਹ ਤੁਹਾਨੂੰ ਹੁਣ ਖਰਚਣੇ ਪੈਣਗੇ। ਤਾਂ ਇਹ ਨਵੀਆਂ ਰੇਟ ਲਿਸਟਾਂ ਨੇ ਜਿਹੜੀਆਂ ਇੱਥੇ ਲਗਾ ਦਿੱਤੀਆਂ ਗਈਆਂ ਨੇ, ਉਹ ਵੀ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਵਾਂਗੇ। ਤਾਂ ਲਾਡੋਵਾਲ ਟੋਲ ਪਲਾਜ਼ੇ ਤੇ ਇਸ ਸਮੇਂ ਮੌਜੂਦ ਆ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਸ ਨੂੰ ਆਖਿਆ ਜਾਂਦਾ ਵਾ। ਤਾਂ ਰੇਟ ਲਿਸਟਾਂ ਨੇ ਜਿਹੜੀਆਂ ਅੱਜ ਤੋਂ ਲਗਾ ਦਿੱਤੀਆਂ ਗਈਆਂ ਨੇ। ਤਾਂ ਐਨਐਚਆਈ ਦੇ ਵੱਲੋਂ ਜਿਹੜੇ ਰੇਟ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ। ਤਾਂ ਨਵੀਂ ਰੇਟ ਲਿਸਟ ਹੈ ਜਿਹੜੀ ਉਹ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਦੋ ਸੌ ਤੀਹ ਰੁਪਏ ਜਿਹੜਾ ਇੱਥੇ ਕਾਰ ਦਾ ਜਿਹੜਾ ਇੱਕ ਰੇਟ ਲਿਖਿਆ ਗਿਆ ਸਿੰਗਲ ਸਾਈਡ ਦਾ, ਉਸ ਤੋਂ ਬਾਅਦ ਡਬਲ ਦਾ ਤਿੰਨ ਸੌ ਪੰਤਾਲੀ ਰੁਪਏ ਜਿਹੜਾ ਲਿਖਿਆ ਗਿਆ ਵਾ। ਤਾਂ ਇਹ ਨਵੀਂ ਰੇਟ ਲਿਸਟ ਆ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਗਈ ਆ। ਤਾਂ ਦੱਸ ਦਈਏ ਕਿ ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਉਹ ਕਿਹਾ ਜਾਂਦਾ ਵਾ ਤੇ ਰੇਟ ਆ ਜਿਹੜੇ ਇੱਥੇ ਉਹ ਵਧਾ ਦਿੱਤੇ ਗਏ ਆ। ਐਨਐਚਏਆਈ ਦੇ ਵੱਲੋਂ ਜਿਹੜਾ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ, ਯਾਨੀ ਕਿ ਨੈਸ਼ਨਲ ਅਥਾਰਟੀ ਦੇ ਵੱਲੋਂ ਜਿਹੜੇ ਰੇਟ ਵਧਾਏ ਗਏ ਨੇ।
ਤਾਂ ਪੰਜ ਪਰਸੈਂਟ ਦਾ ਵਾਧਾ ਹੋਇਆ ਇੱਕ ਅਪ੍ਰੈਲ, ਯਾਨੀ ਕਿ ਅੱਜ ਤੋਂ ਇਹ ਰੇਟ ਨੇ ਜਿਹੜੇ ਉਹ ਵਧਾ ਦਿੱਤੇ ਗਏ ਨੇ। ਤੇ ਜੇਕਰ ਹੁਣ ਤੁਸੀਂ ਇਸ ਰੋਡ ਤੋਂ ਸਫ਼ਰ ਕਰਨਾ ਵਾ, ਇਸ ਰੋਡ ਤੋਂ ਲੰਘਣਾ ਵਾ, ਤਾਂ ਤੁਹਾਨੂੰ ਆਪਣੀ ਜਿਹੜੀ ਜੇਬ ਆ ਉਸ ਨੂੰ ਜ਼ਿਆਦਾ ਢਿੱਲਾ ਕਰਨਾ ਪਏਗਾ, ਕਿਉਂਕਿ ਰੇਟ ਦੇ ਵਿੱਚ ਇੱਕ ਵੱਡਾ ਜਿਹੜਾ ਵਾਧਾ ਕਹਿ ਸਕਦੇ ਹਾਂ ਕੀਤਾ ਗਿਆ। ਤਾਂ ਤਿੰਨ ਸੌ ਜਿਹੜੇ ਪਹਿਲਾਂ ਰੁਪਏ ਲੱਗਦੇ ਸੀ ਉਹ ਸਨ ਵੀਹ, ਤਾਂ ਹੁਣ ਤਿੰਨ ਸੌ ਤੀਹ ਰੁਪਏ ਇੱਕ ਸਾਈਡ ਦੇ ਜਿਹੜੇ ਕੀਤੇ ਗਏ ਆ। ਤਾਂ ਇਹ ਅਹਿਮ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਲੁਧਿਆਣਾ ਅਤੇ ਜਲੰਧਰ ਨੂੰ ਇਹ ਰੋਡ ਜੋੜਦਾ ਵਾ। ਸਤਲੁਜ ਦਰਿਆ ਦੇ ਉੱਪਰ ਇਹ ਟੋਲ ਪਲਾਜ਼ਾ ਜਿਹੜਾ ਬਣਿਆ ਹੋਇਆ ਲਾਡੋਵਾਲ ਟੋਲ ਪਲਾਜ਼ਾ, ਉਸ ਦੇ ਰੇਟ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਅੱਜ ਤੋਂ ਜਿਹੜਾ ਵਾਧਾ ਵਾ ਉਹ ਕਰ ਦਿੱਤਾ ਗਿਆ। ਤਾਂ ਇੱਥੇ ਜੋ ਲੋਕ ਸਫ਼ਰ ਕਰ ਰਹੇ ਨੇ, ਜੋ ਲੋਕ ਲੰਘ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਰੇਟ ਨੂੰ ਕਿੱਦਾਂ ਦੇਖ ਰਹੇ ਆ, ਜੋ ਵਾਧਾ ਕੀਤਾ ਗਿਆ, ਜੋ ਡੇਲੀ ਸਫ਼ਰ ਕਰਦੇ ਆ ਉਹਨਾਂ ਦਾ ਕੀ ਕਹਿਣਾ ਵਾ, ਉਹਨਾਂ ਦਾ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਮ ਜਿਹੜੇ ਲੋਕ ਨੇ, ਤਾਂ ਦੱਸ ਦਈਏ ਕਿ ਉਹਨਾਂ ਦੇ ਲਈ ਇੱਕ ਵੱਡਾ ਝਟਕਾ ਜ਼ਰੂਰ ਹੈ, ਕਿਉਂਕਿ ਮਹਿੰਗਾਈ ਦਾ ਦੌਰ ਆ, ਤਾਂ ਲਗਾਤਾਰ ਜਿਹੜਾ ਰੇਟ ਆ ਉਹ ਵਧਦਾ ਜਾ ਰਿਹਾ ਵਾ, ਤਾਂ ਹਰ ਇੱਕ ਚੀਜ਼ ਜਿਹੜੀ ਮਹਿੰਗੀ ਹੁੰਦੀ ਜਾ ਰਹੀ ਹੈ, ਤਾਂ ਲੋਕਾਂ ਦੇ ਉੱਪਰ ਇਸ ਦਾ ਕਾਫੀ ਜ਼ਿਆਦਾ ਜਿਹੜਾ ਬੋਝ ਆ ਉਹ ਦੇਖਣ ਨੂੰ ਮਿਲ ਰਿਹਾ। ਤਾਂ ਲਾਡੋਵਾਲ ਟੋਲ ਪਲਾਜ਼ੇ ਦੇ ਉੱਪਰ ਮੌਜੂਦ ਆ, ਜਿੱਥੇ ਰੇਟ ਦੇ ਵਿੱਚ ਵਾਧਾ ਜਿਹੜਾ ਕੀਤਾ ਗਿਆ, ਪੰਜ ਪਰਸੈਂਟ ਆ ਜਿਹੜਾ ਉਹ ਰੇਟ ਜਿਹੜਾ ਵਧਾਇਆ ਗਿਆ ਵਾ। ਤਾਂ ਗੱਲਬਾਤ ਵੀ ਕਰਾਂਗੇ, ਜੋ ਲੋਕ ਇੱਥੋਂ ਲੰਘ ਰਹੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਰੇਟ ਜਿਹੜੇ ਵਧਾਏ ਗਏ ਆ, ਤਾਂ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ। ਵੀਰੇ, ਇਹ ਤੋਂ ਰੇਟ ਵਧਿਆ ਟੋਲ ਪਲਾਜ਼ੇ ਦਾ, ਪੰਜ ਪਰਸੈਂਟ ਵਾਧਾ ਕਰ ਦਿੱਤਾ ਗਿਆ, ਕੀ ਲੱਗਦਾ?
बढ़ता है जी, ये तो सालों साल इनकी आदत है बढ़ाने की, बढ़ाना ही है इन्होंने तो।
ਤੁਸੀਂ ਟੈਕਸੀ ਚਲਾਉਂਦੇ ਹੋ ਜੀ?
नहीं जी।
ਅੱਛਾ ਵੀਰੇ, ਕਿੰਨਾ ਕੁ ਫਰਕ ਪੈ ਗਿਆ ਜਿਸ ਤਰੀਕੇ ਰੇਟ ਵਧਿਆ ਜੀ? ਕਿਉਂਕਿ ਦਸ ਵੀਹ ਰੁਪਏ ਦਾ ਬੇਸ਼ੱਕ ਇੱਥੇ ਵਧਾਇਆ ਗਿਆ, ਹੋਰ ਜਿਹੜੇ ਟੋਲ ਪਲਾਜ਼ਾ ਆ ਜਾਂਦੇ ਉਹਦੇ ਹਿਸਾਬ ਨਾਲ ਦੇਖੀਏ ਤਾਂ ਮੈਨੂੰ ਲੱਗਦਾ
ਸਾਰਿਆਂ ਤੇ ਸਾਰਿਆਂ ਦੇ ਕਾਰਾਂ ਦੇ ਰੇਟਾਂ ਤੇ ਪੰਜ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਵਾਧਾ ਹੋਇਆ ਹੈ।
ਜੇਕਰ ਮੈਨੂੰ ਲੱਗਦਾ ਕਿਸੇ ਨੇ ਪੂਰੇ ਪੰਜਾਬ 'ਚ ਸਫ਼ਰ ਕਰਨਾ ਤਾਂ ਡੇਢ ਦੋ ਸੌ ਰੁਪਇਆ ਹੋਰ ਵੱਧ ਜਾਣਾ ਵਾ।
ਹਾਂ, ਬਿਲਕੁਲ।
ਬਿਲਕੁਲ, ਇਹ ਦੇਖ ਸਕਦੇ ਹੋ ਜੀ ਕਿ ਜਿਹੜੇ ਇੱਥੇ ਲੋਕ ਲੰਘ ਰਹੇ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਤਾਂ ਹੋਰ ਜਿਹੜੇ ਲੋਕ ਇੱਥੋਂ ਲੰਘ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਵਾ ਇਸ ਰੇਟ ਨੂੰ ਲੈ ਕੇ, ਕਿਉਂਕਿ ਇੱਕ ਵੱਡਾ ਜਿਹੜਾ ਵਾਧਾ ਵਾ ਉਹ ਕੀਤਾ ਗਿਆ ਪੰਜ ਪਰਸੈਂਟ ਦੀ। ਜੇਕਰ ਗੱਲ ਕਰੀਏ ਤਾਂ ਜੇਕਰ ਤੁਸੀਂ ਪੂਰੇ ਪੰਜਾਬ ਦੇ ਵਿੱਚ ਸਫ਼ਰ ਕਰਨਾ, ਜੋ National Highways Authority of India ਦੇ ਟੋਲ ਪਲਾਜ਼ੇ ਨੇ ਉਹਨਾਂ ਦੇ ਉੱਪਰ ਇਹ ਰੇਟ ਆ ਜਿਹੜੇ ਉਹ ਵਧਾਏ ਗਿਆ, ਯਾਨੀ ਕਿ ਜੇਕਰ ਤੁਸੀਂ ਪੂਰੇ ਪੰਜਾਬ 'ਚ ਸਫ਼ਰ ਕਰਨਾ ਤਾਂ ਹਰ ਇੱਕ ਟੋਲ ਪਲਾਜ਼ੇ।